ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਅੱਜ ਆਮ ਆਦਮੀਂ ਪਾਰਟੀ ਕਸਬਾ ਗੁਰਾਇਆ ਵਿਖੇ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਆਪ ਆਗੂ ਪਵਨ ਕੁਮਾਰ ਟੀਨੂ, ਬਲਕਾਰ ਸਿੰਘ ਮੰਤਰੀ, ਪ੍ਰਿੰਸੀਪਲ ਪ੍ਰੇਮ ਕੁਮਾਰ, ਸਟੀਵਨ ਕਲੇਰ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਕਿਹਾ ਕਿ ਆਪ ਪਾਰਟੀ ਸਾਰੀਆਂ ਸੀਟਾਂ ਤੋਂ ਜਿੱਤ ਪ੍ਰਾਪਤ ਕਰੇਗੀ। ਉਹਨਾਂ ਨੇ ਕਿਹਾ ਕਿ ਪਾਰਟੀ ਵੱਲੋਂ ਪੰਜਾਬ ਵਿੱਚ ਵਿਕਾਸ ਦੇ ਕੰਮ ਕੀਤੇ ਗਏ। ਉਹਨਾਂ ਕੰਮਾਂ ਨੂੰ ਮੁੱਖ ਰੱਖਦੇ ਹੋਏ ਵੋਟਰ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਨੂੰ ਭਾਰੀ ਬਹੁਮਤ ਨਾਲ ਜਿਤਾਉਣਗੇ। ਲੋਕ ਸਭਾ ਵਿੱਚ ਪੰਜਾਬ ਦੇ ਹਿੱਤਾਂ ਲਈ ਹੋਰ ਉਪਰਾਲੇ ਕਰੇਗੀ। ਉਹਨਾਂ ਵੋਟਰਾਂ ਅਤੇ ਸਪੋਰਟਰਾਂ ਨੂੰ ਅਪੀਲ ਕੀਤੀ ਤੇ ਕਿਹਾ, ਉਹ ਦਿਨ ਰਾਤ ਮਿਹਨਤ ਕਰਕੇ ਆਪ ਪਾਰਟੀ ਨੂੰ ਜਿਤਾਉਣਗੇ। ਇਸ ਮੌਕੇ ਤੇ ਸੁਦੇਸ਼ ਕੁਮਾਰ ਬਿੱਲਾ, ਬਲਾਕ ਪ੍ਰਧਾਨ ਸੰਜੇ ਅਟਵਾਲ, ਪ੍ਰਭਾਰੀ ਪ੍ਰਦੀਪ ਦੁੱਗਲ ਚੇਅਰਮੈਨ, ਸੁਖਦੀਪ ਅੱਪਰਾ, ਪਲਵਿੰਦਰ ਸਿੰਘ ਨੌਰਾ, ਰੋਸ਼ਨ ਲਾਲ ਰੋਸ਼ੀ ਚੇਅਰਮੈਨ, ਦਵਿੰਦਰ ਸਿੰਘ ਚਾਹਲ ਯੂਥ ਪ੍ਰਧਾਨ, ਸੰਤੋਖ ਸਿੰਘ ਗਿੱਲ, ਪਰਮਜੀਤ ਸਿੰਘ ਭਾਰਤੀ, ਦੀਪਾ ਬਕਾਪੁਰ, ਦੀਪਾ ਪਾਸਲਾ, ਹਰਕਮਲ ਸਿੰਘ ਬੇਗਮਪੁਰ ਅਤੇ ਹੋਰ ਵਰਕਰ ਆਗੂ ਹਾਜ਼ਰ ਸਨ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਸ਼੍ਰੀ ਪਵਨ ਟੀਨੂ ਜੀ, ਇਸ ਹਲਕੇ ਦੇ ਇੰਚਾਰਜ ਪ੍ਰਿੰਸੀਪਲ ਸਾਹਿਬ, ਕਲੇਰ ਸਾਹਿਬ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ, ਅਸ਼ਵਨੀ ਸਾਡੇ ਪ੍ਰਧਾਨ ਜੀ, ਸੰਗਠਨ ਦੇ ਬਾਕੀ ਸਾਥੀ ਤੇ ਸਾਹਮਣੇ ਬੈਠੇ ਹੋਏ ਮੇਰੀ ਪਾਰਟੀ ਦੀ ਬੈਕਬੋਨ, ਰੀੜ੍ਹ ਦੀ ਹੱਡੀ।
ਪੋਸਟ ਹੈ ਜੀ। ਆਪਣਾ ਸਟੇਟ ਦਾ ਰੈਵਨਿਊ ਜਿਹੜਾ ਹੈਗੀ ਆ, ਆਪਾਂ ਨੂੰ ਹਰ ਇੱਕ ਪਿੰਡ ਦੇ ਵਿੱਚ ਜਾਣਾ ਹੈ। ਆਪਾਂ ਇੱਕ ਵਾਰੀ ਤਾਂ ਡੋਰ ਟੂ ਡੋਰ ਕਰ ਲਿਆ ਹੈ। ਹੁਣ ਦੁਬਾਰਾ ਤੋਂ ਜਿਹੜੇ ਆਪਣੇ ਗੱਲਬਾਤ ਲੈ ਕੇ ਜਾਣੀ ਆ, ਕਿਉਂਕਿ ਟੀਨੂ ਸਾਹਿਬ ਤਾਂ ਹਰ ਪਿੰਡ ਦੇ ਵਿੱਚ ਨਹੀਂ ਜਾ ਸਕਦੇ। ਤੁਸੀਂ ਵੀ ਇੱਥੇ ਇਕੱਲੇ ਇਕੱਲੇ ਦੇ ਘਰ ਦੇ ਵਿੱਚ ਜਾ ਕੇ ਹੱਥ ਜੋੜ ਕੇ ਬੇਨਤੀਆਂ ਕਰਨੀਆਂ, ਆਪਣੇ ਕਾਰੋਬਾਰ ਜਿਹੜੇ ਤੁਸੀਂ ਹੈਗੇ ਆ। ਸੋ ਆਪਾਂ ਜਿਹੜੇ ਆਉਣ ਵਾਲਾ ਸਮਾਂ ਜਿਹੜਾ 1 ਜੂਨ ਨੂੰ ਇਲੈਕਸ਼ਨ ਲੋਕ ਸਭਾ ਦੇ ਆ, ਤੇ ਇਹ ਬੇਨਤੀਆਂ ਕਰਦੇ ਹੋਏ, ਕਿਉਂਕਿ ਸਮਾਂ ਬਹੁਤ ਹੋ ਗਿਆ ਔਰ ਅਸੀਂ ਅੱਗੇ ਜਿਹੜਾ ਹੈਗਾ ਆਦਮਪੁਰ ਤੋਂ ਬਾਅਦ ਜਾਣਾ ਹੈਗਾ।
ਦੇ ਸਕੱਤਰ ਸਾਡੇ ਨੈਨੂ ਛਾਵਲਾ ਜੀ ਔਰ ਇੱਥੋਂ ਦੇ ਹਲਕਾ ਵਿਧਾਨ ਸਭਾ ਫਿਲੌਰ ਦੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਫਿਲੌਰ ਤੋਂ ਰੋਸ਼ਨ ਰੋਸ਼ੀ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਾਇਆ ਤੋਂ ਪ੍ਰਦੀਪ ਦੁੱਗਲ ਜੀ ਔਰ ਸਾਰੀਆਂ ਹੀ ਹੋਰ ਸੁਸ਼ੋਭਿਤ ਸ਼ਖਸੀਅਤਾਂ ਜਿਹੜੀਆਂ
ਸੁਣਾਉਂਦਾ। ਸਾਡੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਬਹੁਤ ਹੀ ਮਹਾਨ ਸ਼ਖਸੀਅਤਾਂ ਸਾਡੇ ਜ਼ਿਲ੍ਹਾ ਜਲੰਧਰ ਲੋਕ ਸਭਾ ਦੇ ਉਮੀਦਵਾਰ ਪਵਨ ਟੀਨੂ ਜੀ।
ਦਲ ਵੱਲੋਂ ਲੜ ਕੇ ਨੰਬਰ ਕਿੰਨਵਾਂ ਆਉਣਾ, ਪਹਿਲਾ ਆਉਂਦਾ, ਦੂਜਾ ਆਉਂਦਾ, ਲੇਕਿਨ ਮੈਨੂੰ ਉਮੀਦਵਾਰ ਬਣਾਇਆ ਗਿਆ ਸੀ, 15 ਜਨਵਰੀ ਨੂੰ ਐਲਾਨ ਕੀਤਾ ਗਿਆ ਸੀ। ਲੇਕਿਨ ਜਿੱਦਾਂ ਜਿੱਦਾਂ ਸਮਾਂ ਬੀਤਿਆ ਤੇ ਜਿੱਦਾਂ ਜਿੱਦਾਂ ਅਪ੍ਰੈਲ ਆਈ ਤਾਂ ਉਮੀਦਵਾਰ ਕਿਸੇ ਹੋਰ
ਅੱਜ ਜਲੰਧਰ ਲੋਕ ਸਭਾ 'ਚ ਅੱਜ ਸਾਡੀਆਂ ਲਗਭਗ ਚਾਰ ਵਲੰਟੀਅਰਸ ਮੀਟਿੰਗ ਨੇ, ਸ਼ਾਹਕੋਟ, ਨਕੋਦਰ, ਫਿਲੌਰ ਤੇ ਆਦਮਪੁਰ। ਤੇ ਹੁਣ ਅਸੀਂ ਫਿਲੌਰ 'ਚ ਪਹੁੰਚੇ ਹਾਂ। ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦੀ ਅਗਵਾਈ 'ਚ ਇੱਥੇ ਮੀਟਿੰਗ ਹੋਈ ਆ। ਵਲੰਟੀਅਰਸ 'ਚ ਬੜਾ ਜੋਸ਼ ਆ। ਅੱਜ ਲੋੜ ਆ ਸਾਨੂੰ ਸਭ ਨੂੰ ਪੰਜਾਬੀਆਂ ਨੂੰ ਇਕੱਠੇ ਹੋਣ ਦੀ, ਕਿਉਂਕਿ ਸਾਡਾ ਮੁਕਾਬਲਾ ਬੀਜੇਪੀ ਨਾਲ ਆ ਦੇਸ਼ 'ਚ। ਕਾਂਗਰਸ ਹੈ ਨਹੀਂ ਆਪਣੇ ਪੰਜਾਬ 'ਚ ਕਿਤੇ ਵੀ, ਇਹ ਤਾਂ ਬਿਖਰ ਗਈ ਹੁਣ। ਸਾਰੇ ਕਾਂਗਰਸੀ ਟੱਬਰ ਕੁਝ ਡਰਦੇ, ਕੁਝ ਲਾਲਚ ਵਿੱਚ ਆ ਕੇ ਬੀਜੇਪੀ 'ਚ ਜਾ ਰਹੇ ਆ। ਸੋ ਬੀਜੇਪੀ ਨੂੰ ਟੱਕਰ ਕੋਈ ਦੇ ਸਕਦਾ ਤਾਂ ਉਹ ਸਿਰਫ ਆਮ ਆਦਮੀਂ ਪਾਰਟੀ ਦੇ ਸਕਦੀ। ਨਰਿੰਦਰ ਮੋਦੀ ਨੂੰ, ਇੱਕ ਤਾਨਾਸ਼ਾਹ ਨੂੰ ਜੇ ਕੋਈ ਮੁਕਾਬਲਾ ਦੇ ਸਕਦਾ ਤਾਂ ਅਰਵਿੰਦ ਕੇਜਰੀਵਾਲ ਦੇ ਸਕਦੇ ਆ। ਸੋ ਆਪਾਂ ਸਭ ਨੂੰ ਦੇਸ਼ ਦੇ ਸੰਵਿਧਾਨ ਦੀ ਰਾਖੀ ਲਈ ਤੇ ਲੋਕਤੰਤਰ ਦੀ ਰਾਖੀ ਲਈ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ। ਬਹੁਤ ਸੋਹਣਾ ਜੀ, ਆ ਗੁਰਾਇਆਂ 'ਚ ਬਹੁਤ ਵਧੀਆ ਮੀਟਿੰਗ ਹੋਈ। ਹਾਲਾਂਕਿ ਅਸੀਂ 2.5 ਘੰਟੇ ਲੇਟ ਆਏ ਆ, ਮੈਂ ਮਾਫੀ ਮੰਗਦਾ, ਪਰ ਉਹਦੇ ਬਾਵਜੂਦ ਵੀ ਸੈਂਕੜੇ ਵਲੰਟੀਅਰ ਜਿਹੜੇ ਆ ਉਹ ਇੱਥੇ ਵੇਟ ਕਰਦੇ ਰਹੇ, ਇਕੱਠੇ ਰਹੇ। ਤੇ ਬੜੇ, ਮੈਂ ਸਮਝਦਾ ਵੀ ਬੜੇ ਡਿਸਪਲਿਨਰੀ ਵੀ ਆ, ਡੈਡੀਕੇਟਡ ਵਲੰਟੀਅਰ ਹੈ। ਇਹਨਾਂ ਨੇ ਆਪਣੀ ਮਿਹਨਤ ਦੇ ਨਾਲ ਕੋਈ ਬਿਨਾਂ ਕਿਸੇ ਵੱਡੇ ਵੱਡੇ ਪਰਿਵਾਰਾਂ ਦੀ ਮਦਦ ਤੋਂ ਬਿਨਾਂ ਇਹਨਾਂ ਨੇ ਆਪਣੇ ਬਲਬੂਤੇ ਤੇ ਪਿਛਲੀ ਵਾਰੀ 2022 ਦੀ ਸਰਕਾਰ ਬਣਾ ਲਈ ਆ, 92 ਸੀਟਾਂ ਲੈ ਕੇ ਆਏ ਆ। ਤੇ ਹੁਣ ਮੈਨੂੰ ਉਮੀਦ ਆ ਵੀ 13 ਦੀਆਂ 13 ਸੀਟਾਂ ਆਮ ਆਦਮੀਂ ਪਾਰਟੀ ਜਿੱਤੇਗੀ। ਧੰਨਵਾਦ।
ਜੀ, ਅੱਜ ਹਲਕਾ ਵਿਧਾਨ ਸਭਾ ਫਿਲੌਰ ਦਾ ਅਹਿਮ ਕਸਬਾ ਗੁਰਾਇਆ, ਗੁਰਾਇਆ ਦੇ ਕੈਨੇਡੀਅਨ ਪੈਲੇਸ ਦੇ ਵਿੱਚ ਜਿਹੜੀ ਸੀ ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਵਰਕਰਾਂ ਦੀ, ਲੀਡਰਾਂ ਦੀ, ਆਗੂ ਸਾਹਿਬਾਨ ਸਾਰਿਆਂ ਦੀ ਜਿਹੜੀ ਸੀ ਉਹ ਮੀਟਿੰਗ ਬੁਲਾਈ ਗਈ ਸੀ। ਇਸ ਮੀਟਿੰਗ ਦੇ ਵਿੱਚ ਅੱਜ ਮੁੱਖ ਏਜੰਡਾ ਇਹ ਸੀ ਵੀ ਸਾਡੇ ਜ਼ਿਲ੍ਹਾ ਜਲੰਧਰ ਦੇ ਜਿਹੜੇ ਲੋਕ ਸਭਾ ਦੇ ਉਮੀਦਵਾਰ ਆ ਪਵਨ ਕੁਮਾਰ ਟੀਨੂ ਜੀ ਜਿਹੜੇ ਆ ਉਹ ਪੁੱਜੇ ਸੀ। ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਤ ਸਾਡੇ ਕੈਬਨਿਟ ਦੇ ਮੰਤਰੀ ਸਰਦਾਰ ਬਲਕਾਰ ਸਿੰਘ ਜੀ, ਸਥਾਨਕ ਸਰਕਾਰਾਂ ਮੰਤਰੀ ਜਿਹੜੇ ਸੀ ਉਹ ਨਾਲ ਸੀਗੇ। ਹੋਰ ਜਿਹੜੇ ਸਾਡੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਸਟੀਫਨ ਕਲੇਰ ਜੀ, ਸਾਡੇ ਲੋਕ ਸਭਾ ਦੇ ਇੰਚਾਰਜ ਅਸ਼ਵਨੀ ਅਗਰਵਾਲ ਜੀ, ਹੋਰ ਜਿਹੜੇ ਸੀਗੇ ਲੀਡਰ ਸਾਹਿਬਾਨ ਪੁੱਜੇ ਨੇ। ਔਰ ਨਾਲ ਦੀ ਨਾਲ ਸਾਡੇ ਹਲਕਾ ਵਿਧਾਨ ਸਭਾ ਫਿਲੌਰ ਦੇ ਬਲਾਕ ਪ੍ਰਧਾਨ ਕੋਆਰਡੀਨੇਟਰ ਸਾਹਿਬਾਨ ਔਰ ਨਾਲ ਦੀ ਨਾਲ ਜਿਹੜੇ ਹੈਗੇ ਆ ਜ਼ਿਲ੍ਹਾ ਜਲੰਧਰ ਦੇ ਜਿਹੜੇ ਜਿੰਨੇ ਵੀ ਸਾਡੇ ਪਾਰਟੀ ਦੇ ਆਗੂ ਸਾਹਿਬਾਨ ਸਨ, ਉਹ ਵੀ ਇੱਥੇ ਪੁੱਜੇ ਆ। ਆਣ ਕੇ ਜਿਹੜਾ ਵਾ ਸਰਦਾਰ ਬਲਕਾਰ ਸਿੰਘ ਹੋਰਾਂ ਨੇ ਔਰ ਪਵਨ ਕੁਮਾਰ ਟੀਨੂ ਜੀ ਨੇ ਉਹਨਾਂ ਵਰਕਰਾਂ ਨੂੰ ਜਿਹੜਾ ਸੀਗਾ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ 1 ਜੂਨ 2024 ਨੂੰ ਜਿਹੜਾ ਚੋਣਾਂ ਹੋ ਰਹੀਆਂ, ਚੋਣਾਂ ਦੇ ਦਿਨ ਲਈ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਕਮਰ ਕੱਸੇ ਕਰਨ ਨੂੰ ਤਿਆਰ ਕੀਤੀ ਹੈ ਗੱਲ। ਔਰ ਸਾਡੇ ਹਲਕਾ ਵਿਧਾਨ ਸਭਾ ਫਿਲੌਰ ਦੇ ਜਿੰਨੇ ਵੀ ਲੀਡਰ ਸਾਹਿਬਾਨ ਸੀ, ਵਲੰਟੀਅਰ ਨੇ, ਉਹਨਾਂ ਨੂੰ ਭਰੋਸਾ ਦਵਾਇਆ ਕਿ ਜਿਸ ਤਰ੍ਹਾਂ ਪਿਛਲੀਆਂ ਚੋਣਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਜਿਹੜਾ ਸੀ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਅਸੀਂ ਭਾਰੀ ਲੀਡ ਦਵਾਈ ਸੀ ਲਗਭਗ 7000 ਦੀ ਵੋਟ ਦੇ ਨਾਲ, ਉਸ ਤੋਂ ਵੀ ਵੱਧ ਜਿਹੜੀ ਕਿ ਲੀਡ ਦਵਾਵਾਂਗੇ। ਔਰ ਜਿਹੜੇ ਸਾਡੇ ਪਾਰਟੀ ਵਰਕਰ ਨੇ, ਸਾਡੇ ਵਲੰਟੀਅਰਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਤੇ ਜੋਸ਼ ਹੈ, ਉਹ ਦਿਨ ਰਾਤ ਇੱਕ ਕਰਕੇ ਜਿਹੜਾ ਹੈਗਾ ਪਾਰਟੀ ਨੂੰ ਅੱਗੇ ਲਿਜਾਣ ਦੇ ਵਿੱਚ ਬੜਾ ਵੱਡਾ ਅਹਿਮ ਰੋਲ ਅਦਾ ਕਰਨਗੇ। ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਜਿਹੜੀ ਸੋਚ ਆ 13-0 ਵਾਲੀ, 13 ਜਿਹੜੀ ਹੈਗੀਆਂ ਸੀਟਾਂ ਲੋਕ ਸਭਾ ਦੀਆਂ ਜਿੱਤ ਕੇ ਪੰਜਾਬ ਦੇ ਵਿੱਚੋਂ ਜਿਹੜਾ ਹੈਗਾ ਉਹ ਜਿਤਾਉਣਗੇ। ਔਰ ਉਹਨਾਂ ਦੇ ਵਿੱਚੋਂ ਹਲਕਾ ਜਿਹੜਾ ਸਾਡਾ ਜਲੰਧਰ ਹੈ, ਜਿਸ ਤੇ ਲੋਕ ਸਭਾ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਆ, ਉਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਜਿਹੜਾ ਹੈਗਾ ਉਹ ਸੈਸ਼ਨ ਦੇ ਵਿੱਚ ਭੇਜਣਗੇ। ਔਰ ਮੈਂ ਸਾਰਿਆਂ ਦਾ ਜਿਹੜਾ ਹੈਗਾ ਇੱਥੇ ਆਇਆਂ ਦਾ ਜਿਹੜਾ ਹੈਗਾ ਧੰਨਵਾਦ ਕੀਤਾ, ਜੀ ਆਇਆਂ ਕਿਹਾ ਔਰ ਮੈਂ ਭਰੋਸਾ ਵੀ ਦਿੱਤਾ ਆ ਹਲਕਾ ਵਿਧਾਨ ਸਭਾ ਦਾ ਫਿਲੌਰ ਦਾ ਮੈਂ ਸੇਵਾਦਾਰ ਹੋਣ ਦੇ ਨਾਤੇ ਉਹਨਾਂ ਨੂੰ ਭਰੋਸਾ ਦਿੱਤਾ, ਯਕੀਨ ਦਵਾਇਆ ਕਿ ਅਸੀਂ ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਜਿਹੜਾ ਹੈਗਾ ਇਸ ਦੇ ਵਿੱਚ ਬਹੁਤ ਹੀ ਵੱਡੀ ਲੀਡ ਦੇ ਨਾਲ ਆਪਾਂ ਪਵਨ ਕੁਮਾਰ ਟੀਨੂ ਨੂੰ ਜਿਤਾਵਾਂਗੇ। ਧੰਨਵਾਦ।